ਅੱਜ ਮੈਂ ਤੁਹਾਡੇ ਨਾਲ ਬਿਲਕੁਲ ਖਸਤਾ ਤੇ ਕ੍ਰਿਸਪੀ ਸਮੋਸੇ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਜੇਕਰ ਇਸ ਤਰੀਕੇ ਨਾਲ ਤੁਸੀਂ ਸਮੋਸੇ ਘਰ ਦੇ ਵਿੱਚ ਬਣਾਓਗੇ ਨਾ, ਬਿਲਕੁਲ ਪਰਫੈਕਟ ਬਣਾ ਕੇ ਤਿਆਰ ਕਰ ਲਓਗੇ। ਪਹਿਲੀ ਵਾਰ ਵੀ ਜੇਕਰ ਤੁਸੀਂ ਸਮੋਸੇ ਬਣਾ ਰਹੇ ਹੋ ਨਾ, ਇਸ ਵੀਡੀਓ ਨੂੰ ਦੇਖ ਕੇ ਤਾਂ ਬਿਲਕੁਲ ਇਹ ਜਿਹੜੇ ਪਰਫੈਕਟ ਬਣਨਗੇ, ਬਿਲਕੁਲ ਵੀ ਖਰਾਬ ਨਹੀਂ ਹੋਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਇਹ ਗਰਮਾ ਗਰਮ ਸਮੋਸੇ ਆ ਜਿਹੜੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕੀਤੇ ਆ। ਬਿਲਕੁਲ ਆਪਾਂ ਹਲਵਾਈ ਸਟਾਇਲ ਸਮੋਸੇ ਬਣਾ ਕੇ ਤਿਆਰ ਕਰਾਂਗੇ। ਸਮੋਸੇ ਬਣਾਉਂਦੇ ਟਾਈਮ ਆਪਾਂ ਨੂੰ ਬਹੁਤ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਨੇ, ਜਿਵੇਂ ਕਿ ਸਮੋਸੇ ਆ ਤੇਲ ਦੇ ਵਿੱਚ ਜਾ ਕੇ ਫਟ ਜਾਂਦੇ ਆ, ਸਟਫਿੰਗ ਹੈ ਜਿਹੜੀ ਉਹ ਬਿਲਕੁਲ ਬਾਜ਼ਾਰ ਵਰਗੀ ਨਹੀਂ ਬਣਦੀ ਤੇ ਸਮੋਸੇ ਬਿਲਕੁਲ ਖਸਤਾ ਬਣ ਕੇ ਤਿਆਰ ਨਹੀਂ ਹੁੰਦੇ। ਤੇ ਅੱਜ ਆਪਾਂ ਬਿਲਕੁਲ ਸਾਰੇ ਸੀਕਰੇਟ ਆ ਜਿਹੜੇ ਬਾਜ਼ਾਰ ਵਾਲੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸ ਵੀਡੀਓ ਦੇ ਵਿੱਚ ਵੀ ਕਿਸ ਤਰੀਕੇ ਨਾਲ ਤੁਸੀਂ ਬਿਲਕੁਲ ਬਾਜ਼ਾਰ ਵਰਗੇ ਹਲਵਾਈ ਸਟਾਇਲ ਸਮੋਸੇ ਆ ਜਿਹੜੇ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਸਕਦੇ ਹੋ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਆ। ਤੇ ਸਭ ਤੋਂ ਪਹਿਲਾਂ ਸਮੋਸਿਆਂ ਦਾ ਆਟਾ ਆਪਾਂ ਗੁੰਨ ਕੇ ਤਿਆਰ ਕਰਾਂਗੇ। ਉਹਦੇ ਲਈ ਆਪਾਂ ਨੂੰ ਚਾਹੀਦਾ ਮੈਦਾ। ਘਰ ਦੇ ਵਿੱਚੋਂ ਕੋਈ ਵੀ ਕੌਲੀ ਜਾਂ ਇਸ ਤਰੀਕੇ ਦੀ ਬਾਟੀ ਸੈੱਟ ਕਰ ਲਿਓ। ਤੇ ਇਹ ਆਪਾਂ ਇੱਕ ਬਾਟੀ ਹੈ ਜਿਹੜੀ ਮੈਦੇ ਦੀ ਐਡ ਕਰਤੀ ਛਾਣ ਕੇ ਇੱਕ ਖੁੱਲੇ ਬਰਤਨ 'ਚ। ਹੁਣ ਇਹਦੇ ਵਿੱਚ ਇੱਕ ਚਮਚ ਭਰ ਕੇ ਅਜਵਾਇਣ ਦਾ ਪਾਵਾਂਗੇ, ਇਹਨੂੰ ਕ੍ਰਸ਼ ਕਰਕੇ ਐਡ ਕਰਾਂਗੇ। ਜਦੋਂ ਵੀ ਕੋਈ ਤਲੀ ਹੋਈ ਰੈਸਪੀ ਬਣਾਉਣੀ ਆ, ਉਹਦੇ ਵਿੱਚ ਅਜਵਾਇਣ ਜ਼ਰੂਰ ਸ਼ਾਮਲ ਕਰਿਆ ਕਰੋ। ਫਿਰ ਆਪਾਂ ਅੱਧਾ ਕੁ ਚਮਚ ਨਮਕ ਦਾ ਐਡ ਕਰਾਂਗੇ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਡਾਲਡਾ ਘਿਓ, ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ। ਤੇ ਘਿਓ ਨੂੰ ਚੰਗੇ ਤਰੀਕੇ ਨਾਲ ਜਿਹੜਾ ਮੈਦੇ ਦੇ ਨਾਲ ਇਸ ਤਰ੍ਹਾਂ ਮਿਕਸ ਕਰ ਲਾਂਗੇ। ਆਪਾਂ ਮੈਦੇ ਦੇ ਉੱਪਰ ਪਾਣੀ ਛਿੜਕ ਕੇ ਬਸ ਮੈਦੇ ਨੂੰ ਇਸ ਤਰੀਕੇ ਨਾਲ ਇਕੱਠਾ ਹੀ ਕਰਕੇ ਤਿਆਰ ਕਰਨਾ। ਦੇਖੋ, ਸੀਕਰੇਟ ਮਸਾਲਾ ਜਿਹੜਾ ਉਹ ਤਿਆਰ ਕਰਦੇ ਆਂਗੇ। ਉਹਦੇ ਲਈ ਇੱਕ ਚਮਚ ਆਪਾਂ ਜੀਰੇ ਦਾ ਇੱਕ ਪੈਨ 'ਚ ਐਡ ਕਰਤਾ, ਇੱਕ ਚਮਚ ਭਰ ਕੇ ਸੁੱਕੇ ਸਾਬਤ ਧਨੀਏ ਦਾ ਤੇ ਚਾਰ ਤੋਂ ਪੰਜ ਆਪਾਂ ਸੁੱਕੀਆਂ ਲਾਲ ਮਿਰਚਾਂ ਐਡ ਕਰ ਦੇਣੀਆਂ। ਤੇ ਇਹਨਾਂ ਨੂੰ ਮੀਡੀਅਮ ਜਿਹੀ ਫਲੇਮ ਤੇ ਡਰਾਈ ਰੋਸਟ ਕਰਾਂਗੇ ਆਪਾਂ। ਇਸ ਤਰੀਕੇ ਦਾ ਜਿਹੜਾ ਇਹ ਮਸਾਲਾ ਤਿਆਰ ਕਰ ਲੈਣਾ। ਆਲੂਆਂ ਨੂੰ ਉਬਾਲ ਕੇ ਆ ਜਿਹੜਾ ਆਪਾਂ ਠੰਡਾ ਕਰਕੇ ਰੱਖ ਲਿਆ ਸੀ ਤੇ ਆਪਾਂ ਇਹਨਾਂ ਨੂੰ ਕੱਦੂਕਸ਼ ਨਹੀਂ ਕਰਨਾ, ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਮੈਸ਼ ਹੀ ਕਰਨਾ। ਹੁਣ ਜੀ ਕੜਾਹੀ ਦੇ ਵਿੱਚ ਪਾ ਲਿਆ ਆਪਾਂ ਤੇਲ ਤੇ ਇਹਦੇ ਵਿੱਚ ਉਹ ਮਸਾਲਾ ਜਿਹੜਾ ਤਿਆਰ ਕੀਤਾ 2 ਚਮਚ ਉਹ ਪਾ ਦਿਆਂਗੇ, ਹਰੀਆਂ ਮਿਰਚਾਂ, ਹਲਦੀ, ਲਾਲ ਮਿਰਚਾਂ, ਗਰਮ ਮਸਾਲੇ ਦਾ 1 ਚਮਚ ਤੇ ਰੋਸਟਡ ਕਸੂਰੀ ਮੇਥੀ। ਫਿਰ ਇਹਦੇ ਵਿੱਚ ਮਟਰ ਐਡ ਕਰਕੇ ਹਲਕਾ ਜਿਹਾ ਮਟਰਾਂ ਨੂੰ ਪਕਾ ਕੇ ਆਮਚੂਰ ਪਾਊਡਰ ਪਾ ਦਿਆਂਗੇ ਤੇ ਸਵਾਦ ਅਨੁਸਾਰ ਨਮਕ ਪਾ ਕੇ ਤੇ ਇਹਦੇ ਵਿੱਚ ਆਲੂ ਐਡ ਕਰਕੇ ਆਪਾਂ ਹਰਾ ਧਨੀਆ ਐਡ ਕਰ ਦਿਆਂਗੇ। ਸਟਫਿੰਗ ਹੋ ਗਈ ਹੈ ਤਿਆਰ। ਇੱਕ ਰੋਟੀ ਵੇਲ ਕੇ ਇਸ ਤਰੀਕੇ ਨਾਲ ਸ਼ੀਟਾਂ ਬਣਾ ਲੈਣੀਆਂ। ਸਮੋਸੇ ਨੂੰ ਸੇਮ ਇਸੇ ਤਰੀਕੇ ਨਾਲ ਤੁਸੀਂ ਤਿਆਰ ਕਰਿਓ। ਪਾਣੀ ਲਾ ਕੇ ਜਿਹੜਾ ਸਮੋਸੇ ਨੂੰ ਆਪਾਂ ਲੌਕ ਲਾ ਲੈਣਾ ਤੇ ਇਹਦੇ ਵਿੱਚ ਸਟਫਿੰਗ ਭਰ ਕੇ ਇਸ ਤਰੀਕੇ ਨਾਲ ਫੋਲਡ ਕਰਦੇ ਹੋਏ ਸਮੋਸੇ ਨੂੰ ਆਪਾਂ ਆਸਾਨੀ ਨਾਲ ਬੰਦ ਕਰ ਦਿਆਂਗੇ। ਤੇ ਹੁਣ ਜੀ ਮੀਡੀਅਮ ਜਿਹੀ ਫਲੇਮ ਰੱਖਾਂਗੇ ਆਪਾਂ, ਮੀਡੀਅਮ ਜਿਹਾ ਗਰਮ ਤੇਲ ਹੈ ਤੇ ਇਹਦੇ ਵਿੱਚ ਸਾਰੇ ਸਮੋਸੇ ਇਸ ਤਰੀਕੇ ਨਾਲ ਛੱਡ ਦਿਆਂਗੇ। ਜਦੋਂ ਹਲਕੇ ਹਲਕੇ ਸਮੋਸੇ ਉੱਪਰ ਤੈਰਨ ਲੱਗ ਗਏ, ਫਿਰ ਇਹਨਾਂ ਦੀ ਸਾਈਡ ਪਲਟਦੇ ਹੋਏ 15 ਕੁ ਮਿੰਟ ਆ ਜਿਹੜਾ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। 15 ਮਿੰਟਾਂ 'ਚ ਸਾਰੇ ਸਮੋਸੇ ਇਸ ਤਰੀਕੇ ਨਾਲ ਵਧੀਆ ਗੋਲਡਨ ਬਣ ਕੇ ਤੇ ਕ੍ਰਿਸਪੀ ਬਣ ਕੇ ਤਿਆਰ ਹੋ ਜਾਣਗੇ। ਤੇ ਇਸ ਤਰੀਕੇ ਨਾਲ ਜੀ ਇੱਕ ਸਮੋਸਾ ਜਿਹੜਾ ਮੈਂ ਤੁਹਾਨੂੰ ਕੱਟ ਕੇ ਵੀ ਦਿਖਾਉਣੀ ਆ, ਦੇਖੋ ਆਵਾਜ਼ ਤੁਸੀਂ ਸੁਣ ਸਕਦੇ ਹੋ ਕਿੰਨੇ ਜ਼ਿਆਦਾ ਇਹ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ, ਵਿੱਚੋਂ ਚੰਗੇ ਤਰੀਕੇ ਨਾਲ ਇਹ ਪੱਕ ਗਏ ਨੇ। ਤੇ ਆਪਾਂ ਸਮੋਸੇ ਸਰਵ ਕੀਤੇ ਆ ਜੀ ਟੋਮੈਟੋ ਕੈਚਅਪ ਦੇ ਨਾਲ, ਤੁਸੀਂ ਹਰੀ ਚਟਨੀ ਦੇ ਨਾਲ ਵੀ ਇਹਨਾਂ ਨੂੰ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।